ਤੁਸੀਂ ਕਰਵਾ ਚੌਥ ਦਾ ਵਰਤ ਰੱਖਣਾ?
ਬਸ ਦੇਖਣਾ ਹੈ ਉਰੇ ਮਾਹੌਲ ਚੱਲੀ ਜਾਂਦਾ ਵਧੀਆ।
ਅੱਛਾ, ਸਹੇਲੀ ਲਈ ਸਮਾਨ ਸਮੂਨ ਨਹੀਂ ਖਰੀਦਣਾ ਫਿਰ?
ਸਹੇਲੀ ਨੂੰ ਨਾਲ ਹੀ ਲੈ ਕੇ ਆਵਾਂ ਘੰਟੇ ਤੱਕ।
ਘੰਟੇ ਤੱਕ?
ਘੰਟੇ ਤੱਕ ਨਾਲ ਹੀ ਲੈ ਕੇ ਆਵਾਂਗੇ ਉਹਨੂੰ।
ਯਾਰ, ਤੇਰੀ ਤਾਂ ਸ਼ਕਲ ਤੋਂ ਦੇਖ ਹੀ ਲੱਗੀ ਜਾਂਦੇ ਵਿਚਾਰੇ ਗਰੀਬ ਦੀ ਸਹੇਲੀ ਨਹੀਂ ਹੋਣੀ।
ਸਾਡੇ ਵਾਲੇ ਬਣੀ ਨਹੀਂ ਹੈਗੀ। ਉਸ ਕਿਰਾਇਆ ਨਹੀਂ ਗਰੀਬ ਦੀ।
ਨਾ ਨਾ, ਸਹੇਲੀ ਨਹੀਂ ਹੈਗੀ।
ਸਹੇਲੀ ਨਹੀਂ ਹੈਗੀ?
ਨਹੀਂ ਨਹੀਂ, ਮੰਮੀ ਡੈਡੀ ਨੂੰ ਵੱਧ ਪਿਆਰ ਕਰੀਦਾ।
ਕਿਆ ਇਤਨਾ ਬੁਰਾ ਹੂੰ ਮੈਂ ਮਾਂ।
ਤੇ ਇਕਲੌਤੀ ਘਰ ਵਾਲੀ ਹੈ
ਇਕਲੌਤੀ ਦਾ ਕੀ ਮਤਲਬ ਹੈ?
ਤੇ ਬਹੁਤ ਵਧੀਆ ਨੇਚਰ ਦੇ ਨੇ, ਤਾਂ ਹਰ ਸਾਲ ਹੀ ਹੁੰਦਾ ਹੈ ਮੈਮ।
ਹਾਂ ਜੀ।
ਤੇ ਇਨਕਰੇਜਮੈਂਟ ਹੁੰਦੀ ਹੈ ਕਿ ਚਲੋ ਹਨਾ ਫੈਸਟੀਵਲ ਆ ਤਾਂ ਉਹਨੂੰ ਸੈਲੀਬ੍ਰੇਟ ਕਰੀਏ ਫੈਮਿਲੀ ਨਾਲ, ਸੋ ਵਧੀਆ।
ਜੀ ਜੀ ਹਾਂਜੀ। ਤੇ
ਇਹ ਮੈਨੂੰ ਹਰ ਵਾਰ ਕਹਿੰਦੇ ਵੀ ਮਹਿੰਗੀ ਵਾਲੀ ਲਗਵਾ।
ਅੱਛਾ, ਮਤਲਬ ਸਪੈਸ਼ਲ ਆਉਂਦੇ ਹੋ?
ਹਾਂਜੀ, ਸਪੈਸ਼ਲ ਆਉਂਦੇ ਆ।
ਤੇ ਤੁਹਾਡੀ ਫਿਊਚਰ ਵਾਈਫ ਨੂੰ ਕੁਝ ਕਹਿਣਾ ਚਾਹੋ?
ਖਿਆਲ ਰੱਖੀ। ਬਸ।
ਇੱਜ਼ਤ ਦਾ ਖਿਆਲ ਰੱਖੀ, ਇੱਜ਼ਤ ਦਾ। ਹਾਂ।
ਕਿ ਇੱਥੇ ਕਪਲਸ ਜ਼ਿਆਦਾ ਆ ਰਹੇ ਨੇ ਜਾਂ?
ਨਹੀਂ, ਕਪਲਸ ਜ਼ਿਆਦਾ, ਈਵਨ ਕਿ ਲੇਡੀਜ਼ ਪੁੱਛ ਰਹੀਆਂ ਕਿ ਹਾਂ ਕਿਹੜਾ ਵਧੀਆ ਲੱਗ ਰਿਹਾ ਹੈ, ਔਰ ਜੈਂਟਸ ਬਤਾ ਰਹੇ ਨੇ ਕਿ ਹਾਂ ਇਹ ਸੋਹਣਾ ਲੱਗ ਰਿਹਾ, ਤੁਸੀਂ ਇਹ ਲਓ, ਔਰ ਲੇਡੀਜ਼ ਉਹੀ ਚੀਜ਼ ਲੈ ਰਹੀ ਨੇ। ਇੱਕ ਹੁਣੀ ਗ੍ਰੈਂਡ ਪੇਰੈਂਟਸ ਟਾਈਪ ਆਏ ਸੀਗੇ ਤੇ ਉਹਨਾਂ ਨੇ ਕਿਹਾ ਕਿ ਮੇਰੀ ਵਾਈਫ ਲਈ ਬਹੁਤ ਚੰਗਾ ਜਿਹਾ ਗਿਫਟ ਦਿਓ, ਤੇ ਅਸੀਂ ਫਿਰ ਉਹਨਾਂ ਨੂੰ ਬ੍ਰੈਸਲੇਟ ਦੱਸਿਆ ਕਿ ਜਿਹਦਾ ਰੰਗ ਨਹੀਂ ਉਤਰਦਾ, ਤੇ ਉਹਨਾਂ ਨੇ ਉਹੀ ਲਿੱਤਾ। ਕਹਿੰਦੇ ਫਿਰ ਉਹਨਾਂ ਨੇ ਉਹ ਵੇਅਰ ਕਰਵਾਇਆ ਉਹਨਾਂ ਨੂੰ, ਫਿਰ ਮੇਰੇ ਤੋਂ ਸਿੱਖਿਆ ਕਿ ਉਹਨੂੰ ਖੋਲਦੇ ਕਿਵੇਂ ਆ, ਬੰਨ੍ਹਦੇ ਕਿਵੇਂ ਆ, ਫਿਰ ਅਸੀਂ ਸਿਖਾਇਆ ਵੀ ਹੈ, ਫਿਰ ਉਹਨਾਂ ਨੇ ਉਹੀ ਦਿਲਾਇਆ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ, punjabi daak 5 ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪੂਜਾ ਧਾਲੀਵਾਲ ਸਵਾਗਤ ਕਰਦੀ ਹਾਂ। ਅੱਜ ਆਪਾਂ ਪਹੁੰਚੇ ਹੋਏ ਸੀ ਪਟਿਆਲਾ ਦੀ ਫੇਜ਼ 2 ਮਾਰਕੀਟ। ਤੁਹਾਨੂੰ ਪਤਾ ਹੀ ਹੈ ਕੱਲ ਕਰਵਾ ਚੌਥ ਹੈ ਤੇ ਫੇਜ਼ 2 ਦੀ ਮਾਰਕੀਟ 'ਚ ਬਹੁਤ ਹੀ ਰੌਣਕਾਂ ਲੱਗੀਆਂ ਹੋਈਆਂ। ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਆਲੇ ਦੁਆਲੇ ਦਾ ਜਿਹੜਾ ਵਿਊ ਤੁਹਾਨੂੰ ਦਿਖਾਣਗੇ ਕਿ ਆਪਾਂ ਇੱਥੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਮਹਿੰਦੀ ਲਗਵਾਉਣਾ ਹੈ?
ਹਾਂਜੀ ਬਿਲਕੁਲ ਮੈਮ।
ਤੁਹਾਨੂੰ ਖੁਦ ਨੂੰ ਇੰਨਾ ਚਾਅ ਜਾਂ ਵੈਸੇ ਹੀ ਮਤਲਬ ਉਧਰੋਂ ਡਿਮਾਂਡ ਆਈ ਸੀ ਕਿ ਮਹਿੰਦੀ ਲਵਾਉਣੀ ਹੈ?
ਮੈਮ ਦੋਨਾਂ ਨੂੰ ਹੈ ਜੀ, ਚਾਅ ਵੀ ਬਹੁਤ ਜ਼ਿਆਦਾ ਹੈ ਤੇ ਇਕਲੌਤੀ ਘਰ ਵਾਲੀ ਹੈ ਐਂਡ
ਅੱਛਾ, ਇਕਲੌਤੀ ਦਾ ਕੀ ਮਤਲਬ ਹੈ?
ਤੇ ਬਹੁਤ ਵਧੀਆ ਨੇਚਰ ਦੇ ਨੇ, ਤਾਂ ਹਰ ਸਾਲ ਹੀ ਹੁੰਦਾ ਹੈ ਮੈਮ।
ਹਾਂ ਜੀ।
ਤੇ ਇਨਕਰੇਜਮੈਂਟ ਹੁੰਦੀ ਹੈ ਕਿ ਚਲੋ ਹਨਾ ਫੈਸਟੀਵਲ ਆ ਤਾਂ ਉਹਨੂੰ ਸੈਲੀਬ੍ਰੇਟ ਕਰੀਏ ਫੈਮਿਲੀ ਨਾਲ, ਸੋ ਵਧੀਆ।
ਜੀ ਜੀ ਹਾਂਜੀ। ਤੇ
ਇਹ ਮੈਨੂੰ ਹਰ ਵਾਰ ਕਹਿੰਦੇ ਵੀ ਮਹਿੰਗੀ ਵਾਲੀ ਲਗਵਾ।
ਅੱਛਾ, ਮਤਲਬ ਸਪੈਸ਼ਲ ਆਉਂਦੇ ਹੋ?
ਹਾਂਜੀ, ਸਪੈਸ਼ਲ ਆਉਂਦੇ ਆ।
ਤੇ ਫਿਰ ਕਿੰਨੀ ਕੁ ਸ਼ਾਪਿੰਗ ਹੋ ਗਈ?
ਸ਼ਾਪਿੰਗ ਕਰ ਲਈ ਬਸ।
ਖਤਮ?
ਨਹੀਂ, ਸਾਰਾ ਕੁਝ ਲੈ ਲਿਆ।
ਅੱਛਾ, ਸਾਰਾ ਕੁਝ ਦਵਾ ਦੋ।
ਹਾਂਜੀ ਹਾਂਜੀ, ਮਹਿੰਦੀ ਲੈ ਲਈ।
ਮਤਲਬ ਵਧੀਆ ਘਰ ਵਾਲੇ ਮਿਲਿਆ ਯਾਰ ਤੁਹਾਨੂੰ, ਬਿਨਾਂ ਪੁੱਛੇ ਦੱਸੇ ਮੰਗੇ ਕੁਛ ਹੈ ਨਾ ਸਭ ਕੁਝ। ਹੁਣ ਕਿੰਨਾ ਚਾਅ ਚੜਿਆ ਵਾ ਦੇਖੋ ਉਹਨਾਂ ਨੂੰ ਕਿ ਕਰਵਾ ਚੌਥ ਹੈ ਨਾ ਕੱਲ, ਭੁੱਖੇ ਤਾਂ ਉਹਨਾਂ ਨੇ ਮਰਨਾ।
ਨਹੀਂ, ਅਸੀਂ ਵੀ ਘੱਟ ਹੀ ਖਾਵਾਂਗੇ ਕੱਲ੍ਹ ਹੀ।
ਅੱਛਾ, ਕੱਲ ਘੱਟ ਖਾਓਗੇ। ਨਹੀਂ, ਤੁਸੀਂ ਬਰਾਬਰ ਵਰਤ ਰੱਖਣਾ।
ਹਾਂ ਬਿਲਕੁਲ ਮੈਮ, ਬਰਾਬਰ ਰੱਖ ਲਾਂਗੇ, ਇਹ ਕਹਿਣਗੇ ਤਾਂ ਰੱਖ ਲਾਂਗੇ, ਕੋਈ ਚੱਕਰ ਥੋੜ੍ਹੀ ਹੈ।
ਮਤਲਬ ਐਂ ਦੱਸੋ ਕਿ ਚੰਦ ਦੀ ਉਡੀਕ ਹੁੰਦੀ ਹੈ ਜਾਂ ਖਾਣੇ ਦੀ?
ਚੰਦ ਦੀ।
ਅੱਛਾ, ਚੰਦ ਦੀ। ਜੇ ਮੈਂ ਇੱਕ ਤੁਹਾਡੇ ਤੋਂ ਕੁਐਸਚਨ ਪੁੱਛਾਂ ਵੀ ਚੰਦ ਪਹਿਲੇ ਆਉਣਾ ਚਾਹੀਦਾ ਜਾਂ ਸਵੀਗੀ ਵਾਲਾ?
ਚੰਦ।
ਨਾ ਇੱਕ ਹੁੰਦਾ ਕਿ ਕਰਵਾ ਚੌਥ ਦਾ ਮਤਲਬ ਹੀ ਇਹ ਹੈ ਕਿ ਇੱਕ ਪਿਆਰ ਹੈ ਨਾ।
ਬਿਲਕੁਲ ਮੈਮ, ਐਂਡ D5 channel the we thanks ਜੋ ਇੱਥੇ ਅਰਬਨ ਸਟੇਟ ਫੇਸ 2 ਵਿੱਚ ਆ ਕੇ ਸੋਹਣੀ ਕਵਰੇਜ ਕਰ ਰਹੇ ਹੋ ਮੈਮ, ਤੁਹਾਡਾ ਬਹੁਤ ਬਹੁਤ thank you.
ਤੇ Thank you sir, thank you.
ਹਾਂਜੀ।
ਤੁਸੀਂ ਕਰਵਾ ਚੌਥ ਦਾ ਵਰਤ ਰੱਖਣਾ?
ਹਾਂਜੀ।
ਤੁਸੀਂ ਕੀ ਸ਼ਾਪਿੰਗ ਕਰਨ ਆਏ ਹੋ ਇੱਥੇ?
ਬਸ ਦੇਖਣ ਆਏ ਉਰੇ, ਮਾਹੌਲ ਚੱਲੀ ਜਾਂਦਾ ਵਧੀਆ।
ਅੱਛਾ, ਮਾਹੌਲ ਦੇਖਣ ਆਏ ਹੋ।
ਹਾਂਜੀ।
ਕਿਵੇਂ ਦਾ ਲੱਗਾ ਫਿਰ ਮਾਹੌਲ?
ਮਾਹੌਲ ਵਧੀਆ ਲੱਗਿਆ ਪਿਆ, ਇੱਥੇ ਰੌਣਕ ਚੱਲੀ ਜਾਂਦੀ ਹੈ।
ਸਹੇਲੀ ਲਈ ਸਮਾਨ ਸਮੂਨ ਨਹੀਂ ਖਰੀਦਣਾ ਫਿਰ?
ਸਹੇਲੀ ਨੂੰ ਨਾਲ ਹੀ ਲੈ ਕੇ ਆਵਾਂ ਘੰਟੇ ਤੱਕ।
ਅੱਛਾ, ਘੰਟੇ ਤੱਕ?
ਘੰਟੇ ਤੱਕ ਨਾਲ ਹੀ ਲੈ ਕੇ ਆਵਾਂਗੇ ਉਹਨੂੰ।
ਅੱਛਾ, ਤਿੰਨੇ ਜਣਿਆਂ ਦੀਆਂ ਸਹੇਲੀਆਂ ਨੇ?
ਨਹੀਂ, ਸਾਡੀਆਂ ਨਹੀਂ ਹੈਗੀਆਂ, ਸਾਡੇ ਵਾਲੇ
ਨਹੀਂ, ਆਪਣੇ ਤਾਂ ਐ ਨਹੀਂ।
ਯਾਰ ਤੇਰੀ ਤਾਂ ਸ਼ਕਲ ਤੋਂ ਦੇਖ ਹੀ ਲੱਗੀ ਜਾਂਦੇ ਵਿਚਾਰੇ ਗਰੀਬ ਦੀ ਸਹੇਲੀ ਨਹੀਂ ਹੋਣੀ ਕੋਈ।
ਬਣੀ ਨਹੀਂ ਹੈ। ਉਸ ਗ੍ਰਹਿ ਨਹੀਂ ਗਰੀਬ ਦੀ।
ਯਾਰ ਬਈ ਕੋਈ ਜੇ ਕੁੜੀ ਇਹਨੂੰ ਪਸੰਦ ਕਰਦੀ ਹੋਵੇ ਤਾਂ ਸਾਡੇ ਨਾਲ ਮਤਲਬ ਸੰਪਰਕ ਕਰੇ ਤੇ ਕੋਈ ਕਹਿ ਦੇਣਾ ਵਿਚਾਰੇ ਨਾਲ ਦੇ ਮੂੰਹ ਵੱਲ ਦੇਖ ਕੇ ਤਰਸ ਕਰ ਲੋ ਯਾਰ।
ਬਾਈ ਦਾ ਕੰਟੈਕਟ ਨੰਬਰ ਲੈ ਲਓ।
ਔਰ ਕੰਟੈਂਟ ਨੰਬਰ
ਕੋਈ ਨਹੀਂ, ਅਸੀਂ ਆਈਡੀ ਮੈਂਸ਼ਨ ਕਰ ਦਾਂਗੇ।
ਬਸ ਠੀਕ ਹੈ, ਜ਼ਰੂਰ।
ਤੇ
ਧੰਨਵਾਦ ਜੀ।
ਧੰਨਵਾਦ ਜੀ।
ਹੋਰ ਮਤਲਬ ਕਦੇ ਚੋਰੀ ਛੁਪੇ ਵਰਤ ਰੱਖਿਆ ਘਰਦਿਆਂ ਤੋਂ ਕਿਸੇ ਕੁੜੀ ਦੇ ਲਈ?
ਨਹੀਂ, ਹਾਲੇ ਤੱਕ ਤਾਂ ਰੱਖਿਆ ਨਹੀਂ ਹੈਗਾ ਕਿਸੇ ਨੇ। ਤੁਹਾਡਾ ਰੱਖਿਆ ਨਹੀਂ?
ਨਾ, ਮੈਂ ਵੀ ਰੱਖਿਆ ਯਾਰ ਕਦੇ।
ਹੈ?
ਵਰਤ ਨਹੀਂ ਰੱਖਿਆ, ਨਾ ਨਾ।
ਆਹ ਬਾਈ ਦਾ ਤਾਂ ਰੱਖਿਆ ਹੈਗਾ, ਆਹ ਬਾਈ ਦਾ ਰੱਖਿਆ ਹੈਗਾ।
ਮੈਨੂੰ ਤੇਰੇ ਦਾ ਨਾ ਦੇਖਣ ਤੋਂ ਲੱਗੀ ਜਾਂਦਾ ਕਿ ਬਾਈ ਤੂੰ ਵਰਤ ਰੱਖਿਆ ਹੋਣਾ।
ਨਹੀਂ ਨਹੀਂ, ਮੈਂ ਵਰਤ ਵੁਰਤ ਨਹੀਂ ਰੱਖਿਆ, ਵਰਤ ਤਾਂ ਅਗਲੀ ਰੱਖਦੀ, ਆਪਾਂ ਨਹੀਂ ਰੱਖਦੇ।
ਯਾਰ ਨਹੀਂ, ਜੇ ਕੁੜੀਆਂ ਦੇਖੋ ਤੁਹਾਡੇ ਲਈ ਵਰਤ ਰੱਖ ਰਹੀਆਂ ਨੇ ਚੋਰੀ ਛੁਪੇ ਤਾਂ ਤੁਹਾਡਾ ਹੱਕ ਬਣਦਾ ਨਾ।
ਹੱਕ ਤਾਂ ਬਣਦਾ ਹੁਣ, ਪਰ ਨਹੀਂ ਭੁੱਖੇ ਰਹੀਦਾ।
ਚਲੋ ਇਨ ਕੇਸ ਦੱਸੋ ਕਿ ਜਦੋਂ ਤੁਹਾਡੀ ਫਿਊਚਰ ਵਾਈਫ ਹੋਏਗੀ ਤਾਂ ਉਹਦੇ ਲਈ ਤੁਸੀਂ ਵਰਤ ਰੱਖੋਗੇ?
ਉਹਦੇ ਲਈ ਜ਼ਰੂਰ ਰੱਖਾਂਗੇ।
ਅੱਛਾ, ਮਤਲਬ ਸਹੇਲੀ ਲਈ ਵਰਤ ਨਹੀਂ ਯਾਰ।
ਹਾਂਜੀ। ਨਹੀਂ, ਸਹੇਲੀ ਨੂੰ ਵਾਈਫ ਬਣਾ ਲਈਏ ਜੇ ਆਪਾਂ।
ਹਾਂ, ਬਹੁਤ ਸੋਹਣੀ ਗੱਲ ਆ ਜਦੋਂ ਸਹੇਲੀ ਹੈ ਨਾ ਵਾਈਫ ਬਣ ਜੇ।
ਯਾਰ ਬਿਲਕੁਲ ਸਹੀ ਗੱਲ ਆ, ਸਹੇਲੀ ਨੂੰ ਵਾਈਫ ਬਣਾਵਾਂਗੇ ਆਪਾਂ।
ਜੀ।
ਹੂੰ।
ਤੇ ਸਾਡੀ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ, ਕੱਲ ਕਰਵਾ ਚੌਥ ਹੈ?
ਕਰਵਾ ਚੌਥ ਤਾਂ ਸਾਰੇ ਵਰਤ ਰੱਖੋ, ਆਪਦੀਆਂ ਘਰ ਵਾਲੀਆਂ ਨੂੰ ਸ਼ਾਪਿੰਗ ਕਰਵਾਓ, ਤੇ ਘੁਮਾਓ, ਬਾਹਰ ਲੈ ਕੇ ਆਓ ਉਹਨਾਂ ਨੂੰ, ਸਾਰਾ ਵਧੀਆ ਮਾਹੌਲ ਹੈ ਇੱਥੇ, ਘੁੰਮੋ ਫਿਰੋ, ਵਧੀਆ ਹੈਗਾ।
ਇਹ ਮੁੰਡੇ ਨੂੰ ਜ਼ਿਆਦਾ ਐਕਸਪੀਰੀਅੰਸ ਹੈਗਾ, ਐਕਸਪੀਰੀਅੰਸ ਜ਼ਿਆਦਾ ਹੈ ਇਹਨੂੰ ਮੁੰਡੇ ਨੂੰ।
ਹਾਂਜੀ। ਅੱਛਾ, ਇਹਨੂੰ ਐਕਸਪੀਰੀਅੰਸ ਜ਼ਿਆਦਾ।
ਹਾਂ, ਇਹਦੀਆਂ ਸਹੇਲੀਆਂ ਜ਼ਿਆਦਾ ਨੇ ਤਾਂ ਕਰਕੇ।
ਕਿੰਨੀਆਂ ਕੁ ਸਹੇਲੀਆਂ ਨੇ ਉਹਦੀਆਂ?
ਕਿੰਨੀਆਂ ਕੁ ਨੇ ਬਾਈ?
ਮੰਨ ਕੇ ਚਲੋ ਜਦੋਂ ਕੱਲ ਵਰਤ ਰੱਖਣਾ ਤੁਹਾਡੀ ਸਹੇਲੀ ਨੇ, ਜ਼ੂਮ ਮੀਟਿੰਗ ਕਰਨੀ ਹੈ ਜਾਂ ਫਿਰ ਕੱਲੀ ਕੱਲੀ ਕੋਲ ਜਾਣਾ?
ਨਹੀਂ, ਉਹ ਉਹਨਾਂ ਨੂੰ ਮੈਂ ਫੋਨ ਚਲਾ ਲੂੰਗਾ, ਤਿੰਨ ਚਾਰ ਇਕੱਠੇ ਧਰ ਲੂੰਗਾ ਤੇ ਉੱਦਾਂ ਕਰਾਂਗੇ ਫਿਰ।
ਹਾਂ, ਅੱਛਾ, ਸ਼ਰਮ ਕਰ ਲੋ। ਮੈਨੂੰ ਤਾਂ ਇਹੀ ਸੀ ਕਿ ਜ਼ੂਮ ਮੀਟਿੰਗ ਬਿਠਾ ਲਿਓ ਵੀ ਸਾਰੀਆਂ ਨੂੰ ਇਕੱਠੇ ਹੀ।
ਫਿਰ ਲੜ ਪੈਣਗੀਆਂ ਆਪਸੀ ਮੇਂ।
ਅੱਛਾ, ਲੜ ਪੈਣਗੀਆਂ, ਉਹ ਧਿਆਨ ਰੱਖਣਾ ਪੈਂਦਾ ਨਾ।
ਹਾਂ ਫਿਰ। ਹਾਂ, ਫਿਰ ਐਵੇਂ ਲੜਾਉਣਾ ਨਹੀਂ ਨਾ ਸਾਰਿਆਂ ਨੂੰ, ਅਲੱਗ-ਅਲੱਗ ਸਾਰਾ ਸੈਪਰੇਟ ਰੱਖਣਾ ਪੈਂਦਾ ਹੈਗਾ।
ਅੱਛਾ, ਐਵੇਂ ਕਿਉਂ ਲੱਗ ਰਿਹਾ ਵੀ ਤੁਹਾਡੀ ਸਹੇਲੀ ਨੇ ਮਤਲਬ ਕਿਹਾ ਕਿ ਹਿਸਾਬ ਲਾ ਲਈ ਜੀ ਕੈਮਰੇ ਤੇ ਕੁਝ ਬੋਲਿਆ ਹੈ?
ਸਾਰਿਆਂ ਮਨਾਓ। ਨਾ ਨਾ, ਸਹੇਲੀ ਨਹੀਂ ਹੈਗੀ।
ਸਹੇਲੀ ਨਹੀਂ ਹੈਗੀ?
ਨਹੀਂ ਨਹੀਂ, ਮੰਮੀ ਡੈਡੀ ਨੂੰ ਵੱਧ ਪਿਆਰ ਕਰੀਦਾ।
ਕਿਆ ਇਤਨਾ ਬੁਰਾ ਹੂੰ ਮੈਂ ਮਾਂ। ਨਹੀਂ ਯਾਰ, ਇਹ ਤਾਂ ਹੋ ਹੀ ਨਹੀਂ ਸਕਦਾ ਕਿ ਸਹੇਲੀ ਨਾ ਹੋਵੇ।
ਨਾ ਨਾ, ਸਹੇਲੀ ਸੁਹੇਲੀ ਨਹੀਂ, ਉਹ ਪਿਆਰ ਸਾਰਾ ਮੰਮੀ ਡੈਡੀ ਕੋਲ ਆ।
ਚਲੋ ਚੰਗੀ ਗੱਲ ਹੈ। ਤੇ ਤੁਹਾਡੀ ਫਿਊਚਰ ਵਾਈਫ ਨੂੰ ਕੁਝ ਕਹਿਣਾ ਚਾਹੋ?
ਖਿਆਲ ਰੱਖੀ ਬਸ।
ਇੱਜ਼ਤ ਦਾ ਖਿਆਲ ਰੱਖੀ, ਇੱਜ਼ਤ ਦਾ। ਹਾਂ।
ਸਹੀ ਹੈ, ਸਹੀ ਹੈ। ਤੁਸੀਂ ਕੁਝ ਕਹਿਣਾ ਚਾਹੋ?
ਹਾਲੇ ਮਿਲ ਜੇ ਬਸ,
ਇਹਦੇ ਵਿੱਚ ਐਵੇਂ ਕਿਉਂ ਲੱਗ ਰਿਹਾ ਵੀ ਆਸਾਂ ਤੇ ਹੈ ਨਾ?
ਆਸਾਂ ਦੀ ਹੈਗੇ ਬਸ, ਮਿਲ ਜੇ ਬਸ ਜਦੋਂ ਵੀ ਆਊਗੀ।
ਅੱਛਾ, ਚਲੋ ਚੰਗੀ ਗੱਲ ਹੈ ਬਈ, ਜੇ ਕੋਈ ਕੁੜੀ ਨੂੰ ਇਹ ਮੁੰਡਾ ਚੰਗਾ ਲੱਗਾ ਹੋਵੇ ਤਾਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ।
ਹਾਂ।
ਚਲੋ ਇੱਕ ਕੋਈ ਚੰਗਾ ਮੈਸੇਜ ਦੇਣਾ ਚਾਹੋ?
ਦੋ ਮੈਸੇਜ ਦਿਓ ਬਈ। ਮੈਂ ਤਾਂ ਬਹੁਤ ਕੁਝ ਦੱਸਤਾ ਹੁਣ।
ਕਿਉਂ ਯਾਰ, ਮਤਲਬ ਤੂੰ ਚੰਗਾ ਨਹੀਂ ਹੈਗਾ?
ਨਹੀਂ ਚੰਗਾ, ਮਤਲਬ ਵੀ ਆਪਦੀ ਘਰ ਵਾਲੀਆਂ ਨੂੰ ਸ਼ਾਪਿੰਗ ਸ਼ੂਪਿੰਗ ਕਰਾਓ, ਬਾਹਰ ਲੈ ਕੇ ਆਓ, ਵਧੀਆ।
ਅੱਛਾ, ਜੇ ਤਿੰਨ ਚਾਰ ਨੇ ਤਾਂ ਉਹਨਾਂ ਨੂੰ ਵੱਖਰਾ ਵੱਖਰਾ ਨਾ ਉਹ ਕਰੋ।
ਅੰਦਰ ਘਰੇ ਥੋੜੀ ਬਿਠਾਈ ਕੇ ਰੱਖਣੀ ਹੈ। ਹਾਂ, ਵੱਖਰਾ ਵੱਖਰਾ ਟਾਈਮ ਦਿਓ ਉਹਨਾਂ ਨੂੰ।
ਤੇ ਫਿਰ ਕਿੰਨੇ ਫੋਨ ਲੈਣੇ ਪੈਣਗੇ?
ਫੋਨ ਦੇਖੋ ਕਰਦੇ ਆਏ, ਹੁਣ ਦੱਸ ਨਹੀਂ ਨਾ ਸਕਦੇ, ਫਿਰ ਰੌਲਾ ਪੈ ਜਾਣਾ।
ਉਹ ਰੌਲਾ ਪਹਿਲਾਂ ਹੀ ਪੈ ਗਿਆ।
ਨਹੀਂ, ਹਲੇ ਨਹੀਂ ਪਿਆ ਰੌਲਾ, ਹਜੇ ਨਹੀਂ ਪਹੁੰਚਣ ਨਹੀਂ ਦਿੰਦੇ ਸੀ ਉਹਨਾਂ ਤੱਕ ਵੀਡੀਓ।
ਹਜੇ ਪਿਆ ਨਹੀਂ? ਅੱਛਾ, ਪਹੁੰਚਣ ਨਹੀਂ ਦਿੰਦੇ।
ਨਹੀਂ, ਉਹਨਾਂ ਤੱਕ ਨਹੀਂ ਜਾਣ ਦਿੰਦੇ।
ਜੇ ਅਸੀਂ ਪਹੁੰਚਾ ਦੀ ਫਿਰ?
ਫੇਰ ਤਾਂ ਘਰ ਪੱਟੂਗੇ।
ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ।
ਧੰਨਵਾਦ ਜੀ, thank you.
Thank you, thank you. ਆਪਣੇ ਨਾਲ ਉਹਨਾਂ ਬੜੇ ਕਿਊਟ ਜਿਹੇ ਕਪਲ ਖੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬਹੁਤ ਵਧੀਆ।
ਕਰ ਲਈ ਸ਼ਾਪਿੰਗ?
ਹਾਂਜੀ, ਆਲਮੋਸਟ।
ਅੱਛਾ, ਕੀ ਕੀ ਮਤਲਬ ਤੁਸੀਂ ਸ਼ਾਪਿੰਗ ਕੀ ਕੀ ਕਰਵਾਈ ਇਹਨਾਂ ਨੂੰ?
ਮੈਮ, ਇਹਨਾਂ ਦੇ ਜੋ ਕੋਸਮੈਟਿਕਸ ਦੇ ਸਮਾਨ ਸੀ, ਕੱਪੜੇ ਸੀਗੇ, ਜਵੈਲਰੀ ਵਗੈਰਾ, ਉਹ ਸਭ ਕੁਛ ਲੈ ਕੇ ਦਿੱਤਾ ਅਤੇ ਹੁਣ ਮਹਿੰਦੀ ਲਗਵਾਉਣ ਆਏ ਹਾਂ।
ਜੀ ਜੀ। ਅੱਛਾ, ਮਹਿੰਦੀ ਦੀ ਉਡੀਕ 'ਚ ਖੜੇ ਹੋ ਹੁਣ ਤੁਸੀਂ?
ਹਾਂਜੀ।
ਮਤਲਬ ਧੱਕੇ ਨਾਲ ਲੈ ਕੇ ਆਏ ਹੋ ਜਾਂ ਆਪਣੇ ਆਪ ਆ ਗਏ?
ਨਹੀਂ ਨਹੀਂ, ਇਹ ਮੈਨੂੰ ਧੱਕੇ ਨਾਲ ਲੈ ਕੇ ਆਏ ਹੈ।
ਇੰਨਾ ਚਾਅ ਤੁਹਾਨੂੰ ਕਰਵਾ ਚੌਥ ਦਾ?
ਹਾਂਜੀ, ਸਾਡਾ ਸੈਕਿੰਡ ਕਰਵਾ ਚੌਥ ਹੈ ਅਤੇ
ਅੱਛਾ, ਮਤਲਬ ਨਵਾਂ ਨਵਾਂ ਕਰਵਾ ਚੌਥ ਹੈ।
ਹਾਂਜੀ, ਅਤੇ ਉਸ ਕਰਕੇ ਮੈਂ ਕਿਹਾ ਕਿ ਚਲੋ ਦੇਖੀਏ, ਨਾਲੇ ਰੌਣਕ ਦੇਖ ਆਈਏ, ਨਾਲੇ ਮਹਿੰਦੀ ਲਗਵਾ ਲਈਏ।
ਤੇ ਜਿਹੜਾ ਪਹਿਲਾ ਕਰਵਾ ਚੌਥ ਸੀ ਤੇ ਇੱਕ ਹੁਣ ਵਾ, ਇਹਦੇ 'ਚ ਤੁਹਾਨੂੰ ਕੀ ਲੱਗ ਰਿਹਾ ਕਿ ਪਹਿਲੇ ਵਾਲਾ ਜ਼ਿਆਦਾ ਵਧੀਆ ਸੀ ਜਾਂ ਹੁਣ ਮਤਲਬ ਰੌਣਕਾਂ ਵਗੈਰਾ ਦੇਖ ਕੇ?
ਫਸਟ ਵਾਲਾ ਮੇਰੇ ਘਰ ਸੀ ਤੇ ਹੁਣ ਇੱਥੇ ਹੈ। ਇਹ ਇੱਥੇ ਫਸਟ ਹੈ।
ਓਕੇ,
ਫਸਟ ਵਾਲਾ ਮਾਇਕੇ 'ਚ ਕਰਦੇ ਆ, ਇਹ ਫਸਟ ਸਸੁਰਾਲ 'ਚ ਹੈ।
ਵਧੀਆ ਰੱਖਦੇ ਆ ਤੁਹਾਨੂੰ?
ਬਹੁਤ ਵਧੀਆ।
ਉਹਦੇ ਕੋਲ ਵਧੀਆ ਰੱਖਦੇ ਆ ਤੁਹਾਨੂੰ, ਦੱਸ ਦਿਓ।
ਬਹੁਤ ਵਧੀਆ।
ਤੇ ਕਰਵਾ ਚੌਥ ਵੈਸੇ ਤੁਹਾਨੂੰ ਇਹ ਪਤਾ ਵੀ ਕਿਉਂ ਮਨਾਇਆ ਜਾਂਦਾ ਹੈ?
ਮਤਲਬ ਜਿੰਨਾ ਕੁ ਸੁਣਿਆ ਹੈ, ਇੱਕ ਗੁੱਡੀ ਨਾਮ ਦੀ ਕੁੜੀ ਸੀ, ਸ਼ਾਇਦ ਨਾਮ ਵੀ ਚੇਂਜ ਹੋ ਸਕਦਾ ਹੈ।
ਹਾਂ।
ਉਹ ਆਪਣੇ ਮਾਇਕੇ ਆਈ ਹੋਈ ਸੀ ਤੇ ਉਹਨੂੰ ਲਾਡ ਲਾਡ 'ਚ ਉਹਨੇ ਵਰਤ ਰੱਖਿਆ ਸੀ ਤੇ ਉਹਨੂੰ ਪਿਆਰ ਪਿਆਰ 'ਚ ਉਹਨੂੰ ਜ਼ਬਰਦਸਤੀ ਉਹਦੇ ਘਰ ਵਾਲਿਆਂ ਨੇ ਉਹਨੂੰ ਖਾਣਾ ਖਵਾਤਾ ਸੀ। ਮਤਲਬ ਜ਼ਬਰਦਸਤੀ ਲਾਈਟ ਕਰਕੇ ਉਹਨਾਂ ਨੂੰ ਖਾਣਾ ਖਵਾਤਾ ਸੀ ਤੇ ਫਿਰ ਪਤਾ ਚੱਲਿਆ ਕਿ ਉਹਦੇ ਹਸਬੈਂਡ ਦੀ ਆਲਮੋਸਟ ਡੈਥ ਹੋ ਗਈ ਸੀ। ਫਿਰ ਬਾਅਦ 'ਚ ਕੁਛ ਇੱਦਾਂ ਦੇ ਕੁਛ ਉਪਾਅ ਕੀਤੇ ਗਏ ਜਿਨ੍ਹਾਂ ਨਾਲ ਦੁਬਾਰਾ ਰਿਵਾਈਵ ਕੀਤਾ ਗਿਆ ਉਹਨਾਂ ਨੂੰ। ਤਾਂ ਫਿਰ ਉਸ ਟਾਈਮ ਤੋਂ ਲੈ ਕੇ ਹੁਣ ਟਾਈਮ ਤੱਕ ਕਰਵਾ ਚੌਥ ਸੈਲੀਬ੍ਰੇਟ ਕੀਤਾ ਜਾ ਰਿਹਾ।
Thank you ma'am, thank you. ਤੇ ਤੁਹਾਡੀ ਸੱਸ ਨਾਲ ਤੁਹਾਡੀ ਕਿੰਨੀ ਕੁ ਬਣਦੀ ਹੈ?
ਅੱਛੀ ਹੈ।
ਉਹਦੇ ਵਾਂਗੂ ਐ ਨਾ ਹੋਵੇ ਕਿ ਕਿਤੇ ਘਰੇ ਜਾ ਕੇ ਲੜਾਈ ਕਰਵਾ ਦੇਣਾ।
ਨਹੀਂ ਨਹੀਂ, ਅੱਛੀ ਹੈ, ਅੱਛੀ ਹੈ।
ਨਾ ਕੋਈ ਖੱਟੀ, ਹਾਂ, ਨਹੀਂ ਨਹੀਂ, ਉਹ ਤੇ ਜ਼ਰੂਰੀ ਹੈ ਕਿਉਂਕਿ ਹਾਂਜੀ, ਕਿਉਂਕਿ ਉਹਦੇ ਨਾਲ ਨਾ ਰਿਸ਼ਤਾ ਬਣਿਆ ਰਹਿੰਦਾ ਹੈ।
ਥੋੜੀ ਬਹੁਤੀ ਖੱਟੀ ਮਿੱਠੀ, ਮਤਲਬ ਵਧੀਆ ਵਧੀਆ। ਉਹ ਜ਼ਰੂਰੀ ਹੈ, ਮਿੱਠਾ ਮਿੱਠਾ ਵੀ।
ਤੇ ਕੋਈ ਤੁਹਾਡੀ ਸੱਸ ਨਾਲ ਕੀ ਐਸੀ ਮੈਮਰੀ, ਪਿਛਲੇ ਵਾਲੇ ਕਰਵਾ ਚੌਥ ਦੀ ਕੋਈ ਮੈਮਰੀ ਸੁਣਾ ਦਿਓ।
ਬਿਲਕੁਲ ਬਿਲਕੁਲ। ਪਿਛਲੀ ਵਾਲੀ ਮੈਂ ਤੁਹਾਨੂੰ ਦੱਸਿਆ ਕਿ ਮੇਰਾ ਉੱਥੇ ਹੀ ਸੀ, ਆਪਣੇ ਮਾਇਕੇ 'ਚ ਸੀ।
ਓਕੇ। ਤੇ ਫਿਰ ਸਸੁਰਾਲ ਵਾਲੇ ਗਏ ਸੀ ਤੁਹਾਡੇ ਉੱਧਰ?
ਤੇ ਹੁਣ ਹਾਂਜੀ।
ਕਿੰਨਾ ਕੁ ਹੁਣ ਤੱਕ ਖਰਚਾ ਕਰਾਤਾ ਫਿਰ? ਉਹ ਵੀ ਤਾਂ ਦੇਖ ਰਹੇ ਨੇ ਉੱਪਰ।
ਜ਼ਿਆਦਾ ਨਹੀਂ, ਜ਼ਿਆਦਾ ਨਹੀਂ, ਮੈਂ ਇਕਨੋਮਿਕਲ ਹਾਂ।
ਅੱਛਾ ਜੀ।
Not too much spendthrift.
ਨਹੀਂ ਨਹੀਂ, ਯਾਰ, ਇਹ ਮਤਲਬ ਹੁੰਦਾ ਨਾ, ਇਹ ਤਾਂ ਆਪਣੇ ਤਿਉਹਾਰ ਨੇ, ਖਰਚ ਕਰਨਾ ਚਾਹੀਦਾ।
ਕੋਈ ਗੱਲ ਨਹੀਂ, ਇਹਦੇ 'ਚ ਕੀ ਹੈ? ਨਹੀਂ, ਜੋ ਮੈਂ ਚੀਜ਼ ਲੈਣੀ ਉਹ ਮੈਂ ਲੈਣੀ ਹੈ, ਜਿਹੜੀ ਮੈਂ ਨਹੀਂ ਲੈਣੀ, ਮੈਨੂੰ ਜ਼ਰੂਰਤ ਨਹੀਂ, ਉਹ ਮੈਂ ਨਹੀਂ ਲੈਂਦੀ।
ਓਕੇ, ਨਹੀਂ ਨਹੀਂ, ਬਹੁਤ ਵਧੀਆ ਤੁਹਾਡਾ।
ਉਹ ਕਹਿੰਦੇ ਜ਼ਰੂਰ ਹੈ ਕਿ ਲੈ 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 ਲੈ, ਉਹ ਮੇਰੇ ਪਿੱਛੇ ਪੈਂਦੇ ਕਿ ਲੈ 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 ਲੈ।
ਮਤਲਬ ਤੁਹਾਨੂੰ ਵਧੀਆ ਲੱਗਦਾ ਕਿ ਘਰ ਵਾਲੀ ਸਾਰਾ ਦਿਨ ਭੁੱਖੀ ਰਵੇ?
ਨਹੀਂ, ਚੰਗਾ ਤਾਂ ਨਹੀਂ ਲੱਗਦਾ, ਪਰ ਫਿਰ ਵੀ ਇੱਕ ਰਿਚੁਅਲ ਹੈ ਅਤੇ ਉਹਨੂੰ ਫੁਲਫਿਲ ਕਰਨਾ ਚਾਹੀਦਾ ਹੈ।
ਫਿਰ? ਜੀ।
ਇਨ ਕੇਸ ਇਨ ਫਿਊਚਰ ਅਗਰ ਕੁਛ ਹੁੰਦਾ ਹੈ ਤਾਂ ਮਨ ਦੇ ਮਤਲਬ ਆਟੋਮੈਟਿਕਲੀ ਇਨਸਾਨ ਦੇ ਮਨ 'ਚ ਇੱਕ ਡਾਊਟ ਆ ਜਾਂਦਾ, ਤਾਂ ਉਹ ਇੱਕ ਪ੍ਰਥਾ ਚੱਲ ਰਹੀ ਹੈ ਤਾਂ ਇੱਕ ਚੱਲ ਰਹੀ ਹੈ, ਉਹਨੂੰ ਰਿਚੁਅਲ ਨੂੰ ਫੋਲੋ ਕਰ ਰਹੇ ਹਾਂ, ਸਾਰੇ ਫੋਲੋ ਕਰ ਰਹੇ ਹਾਂ।
ਓਕੇ, ਤੁਹਾਨੂੰ ਲੱਗਦਾ ਕਿ ਇਹ ਰਿਚੁਅਲ ਹੈ ਜਾਂ ਇੱਕ ਇਮੋਸ਼ਨਲ ਬੌਂਡ ਹੈ?
ਇਹ ਇੱਕ ਤਰ੍ਹਾਂ ਨਾਲ ਰਿਚੁਅਲ ਵੀ ਹੈ ਅਤੇ ਇਮੋਸ਼ਨਲ ਬੋਂਡ ਵੀ ਹੈ, ਕਿਉਂਕਿ ਜਦੋਂ ਤੁਸੀਂ ਇੱਕ ਚੀਜ਼ ਨੂੰ ਫੋਲੋ ਕਰਦੇ ਹੋ, ਉਹ ਤੁਸੀਂ ਉਹਦੇ ਨਾਲ ਇਮੋਸ਼ਨਲੀ ਅਟੈਚ ਹੋ ਜਾਂਦੇ ਹੋ।
ਜੀ।
ਕਿਉਂ? ਕਿਉਂਕਿ ਜਿਹੜੀ ਵਾਈਫ ਹੈ ਤੁਹਾਡੇ ਵਾਸਤੇ ਕਰਵਾ ਚੌਥ ਦਾ ਵਰਤ ਰੱਖਦੀ ਹੈ, ਉਹ ਇੱਕ ਇਮੋਸ਼ਨ ਕਰਕੇ ਹੀ ਰੱਖਦੀ ਹੈ ਨਾ।
ਜੀ।
ਇਕੱਲੀ ਰਿਚੁਅਲ ਉਹ ਚੀਜ਼ ਦੇ ਅਗਰ ਆਪਾਂ ਸਮਝੀਏ ਤਾਂ ਕਦੇ ਉਹ ਸਕਿੱਪ ਵੀ ਹੋ ਜਾਂਦੀ ਹੈ, ਪਰ ਇੱਕ ਇਮੋਸ਼ਨਲ ਬੋਂਡਿੰਗ ਕਰਕੇ ਇਹਨਾਂ ਨੂੰ ਵੀ ਇੱਕ ਇਹ ਹੁੰਦਾ ਕਿ ਹਾਂ, ਮੈਂ ਆਪਣੇ ਹਸਬੈਂਡ ਵਾਸਤੇ, ਉਹਨਾਂ ਦੀ ਲੰਬੀ ਉਮਰ ਵਾਸਤੇ ਵਰਤ ਰੱਖਾਂ, ਅਤੇ ਇਸ ਕਰਕੇ ਇਹ ਦੋਨੋਂ ਚੀਜ਼ਾਂ ਹੀ ਹੈ।
ਪੈ ਫਸਾ ਰਹੇ ਨੇ ਤੁਹਾਨੂੰ ਹੁਣੇ, ਤੁਹਾਡੀ ਮਹਿੰਦੀ ਲਗਵਾ ਰਹੇ ਨੇ ਤੇ ਸਵੇਰੇ ਸਾਰਾ ਦਿਨ ਭੁੱਖੇ ਮਾਰਨਗੇ, ਫਿਰ ਕੱਲ ਰਾਤ ਨੂੰ ਚੰਦ ਵੀ ਛੇਤੀ ਘਣੇ ਆਉਣਾ ਨਹੀਂ।
ਕੋਈ ਗੱਲ ਨਹੀਂ, ਉਹ ਸਭ ਨਾਲ ਹੀ ਹੈ, ਕੋਈ ਗੱਲ ਨਹੀਂ।
ਚਲੋ, ਇੱਕ ਮੈਂ ਤੁਹਾਡੇ ਤੋਂ ਕੁਐਸਚਨ ਪੁੱਛਦੀ ਹਾਂ, ਚੰਦ ਦੀ ਉਡੀਕ ਹੈ ਜਾਂ ਸਵੀਗੀ ਵਾਲੇ ਦੀ?
ਨਹੀਂ, ਇੰਨਾ ਕੁਛ ਨਹੀਂ, ਮੈਨੂੰ ਬਾਹਰ ਲੈ ਕੇ ਜਾਣਗੇ ਐਡਵਾਂਸ 'ਚ।
ਨਹੀਂ ਨਹੀਂ, ਹੁਣ ਜੇ ਚੰਦ ਟਾਈਮ ਨਾਲ ਚੜ ਜਾਂਦਾ, ਪਰ ਕਹਿੰਦੇ ਕਿ ਕੱਲ ਚੰਦ ਮੈਨੂੰ ਲੱਗਦਾ ਨਹੀਂ ਟਾਈਮ ਨਾਲ ਚੜੂਗਾ।
ਜੇ ਭੁੱਖ ਲੱਗੀ ਫਿਰ ਚੰਦ ਦੀ ਉਡੀਕ ਹੋਏਗੀ <laughs> ਆਟੋਮੈਟਿਕਲੀ, ਨੈਚੁਰਲੀ।
ਸਵੀਗੀ ਵਾਲੇ ਦੀ ਨਹੀਂ ਹੋਏਗੀ?
ਸਵਿਗੀ ਵਾਲੇ ਦਿਨ ਹੀ।
ਅੱਛਾ।
ਸਵਿਗੀ 'ਚ ਉਨਾ ਮਜ਼ਾ ਨਹੀਂ, ਬਾਹਰ ਜਾ ਕੇ ਜ਼ਿਆਦਾ ਮਜ਼ਾ ਆਏਗਾ।
ਅੱਛਾ, ਬਾਹਰ ਜਾ ਕੇ ਜ਼ਿਆਦਾ, ਮਤਲਬ ਬਾਹਰ ਜਾ ਕੇ ਜ਼ਿਆਦਾ ਖਰਚ ਕਰਵਾਉਣਾ।
ਹਾਂਜੀ, ਬਿਲਕੁਲ।
ਚਲੋ, ਚੰਗੀ ਗੱਲ ਹੈ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, thank you.
Thank you so much, thank you.
ਜਿਹੜੀਆਂ ਫੇਸ 2 ਦੇ ਵਿੱਚ ਰੌਣਕਾਂ ਨੇ ਲੱਗੀਆਂ ਹੋਈਆਂ ਨੇ, ਬਹੁਤ ਵਧੀਆ ਲੱਗ ਰਿਹਾ ਕਿ ਘਰ ਵਾਲੇ ਯਾਰ ਆਪਣੀ ਘਰ ਵਾਲੀ ਨੂੰ ਸ਼ੋਪਿੰਗਾਂ ਕਰਾ ਰਹੇ ਨੇ, ਮਹਿੰਦੀਆਂ ਲਗਵਾ ਰਹੇ ਨੇ ਤੇ ਵਿਚਾਰੇ ਜਿਹੜੇ ਮੁੰਡੇ ਕੁਆਰੇ ਨੇ ਉਹ ਵੀ ਵਿੱਚ ਮਜ਼ੇ ਹੀ ਲਈ ਜਾਂਦੇ ਨੇ। ਤੇ ਆਪਾਂ ਗੱਲਬਾਤ ਕਰਦੇ ਹਾਂ, ਆਜੋ। ਯਾਰ, ਮਹਿੰਦੀ ਦਾ ਕਿਹਨੂੰ ਸ਼ੌਂਕ ਨਹੀਂ ਹੁੰਦਾ? ਤੁਸੀਂ ਵੇਖ ਹੀ ਸਕਦੇ ਹੋ ਕਿ ਕੁੜੀਆਂ ਨੇ ਨਾ ਜਿਹੜੀਆਂ ਮਹਿੰਦੀ ਲਗਵਾ ਰਹੀਆਂ ਨੇ, ਤਾਂ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਕਿਵੇਂ ਹੋ?
ਬੜੀਆ ਮੈਮ।
ਕੱਲ ਕਰਵਾ ਚੌਥ ਹੈ, ਕਿੰਨੇ ਕੁ ਐਕਸਾਈਟਡ ਹੋ?
ਬਹੁਤ ਜ਼ਿਆਦਾ ਐਕਸਾਈਟਿਡ ਹਾਂ ਕਿਉਂਕਿ ਮੇਰਾ ਫਸਟ ਕਰਵਾ ਚੌਥ ਹੈ।
ਓਕੇ, ਕੱਲ ਤੁਹਾਡਾ ਫਸਟ ਕਰਵਾ ਚੌਥ ਹੈ।
ਯੈਸ।
ਓਕੇ, ਫਿਰ ਮਹਿੰਦੀ 'ਚ ਨਾਮ ਨੂਮ ਲਿਖਵਾਇਆ?
ਜੀ ਬਿਲਕੁਲ।
ਕੀ ਨਾਮ ਹੈ ਵੈਸੇ ਭਾਜੀ ਦਾ?
ਮੇਹੁਲ।
ਮੇਹੁਲ।
ਹਾਂਜੀ।
ਓਕੇ, ਤੇ ਭਾਜੀ ਨੇ ਕੋਈ ਸਰਪ੍ਰਾਈਜ਼ ਵਗੈਰਾ ਤੁਹਾਨੂੰ ਲੱਗਦਾ ਕਿ ਉਹ ਦੇਣਗੇ?
ਹੋਪ ਤਾਂ ਹੈ।
ਹੋਪ ਹੈ ਕਿ ਕਨਫਰਮ ਨਹੀਂ ਹੈਗਾ?
ਕਨਫਰਮ ਨਹੀਂ ਹੈ, ਸਰਪ੍ਰਾਈਜ਼ ਸਰਪ੍ਰਾਈਜ਼ ਹੀ ਹੁੰਦਾ ਹੈ।
ਓਕੇ, ਤੁਹਾਡਾ ਪਹਿਲਾ ਕਰਵਾ ਚੌਥ ਹੈ ਦੇਖੋ, ਤੇ ਪਹਿਲਾਂ ਤੁਸੀਂ ਵਰਤ ਕਦੇ ਰੱਖਿਆ?
ਯੈਸ, ਇੰਗੇਜਮੈਂਟ ਤੋਂ ਬਾਅਦ ਰੱਖਿਆ ਸੀਗਾ।
ਓਕੇ, ਕਦੇ ਘਰਦਿਆਂ ਤੋਂ ਚੋਰੀ ਚੋਰੀ ਵਰਤ ਰੱਖਿਆ?
ਹਾਂਜੀ। ਨਹੀਂ ਨਹੀਂ।
ਨਹੀਂ ਰੱਖਿਆ?
ਨਹੀਂ।
ਤੇ ਜੇ ਕੱਲ ਚੰਦ ਟਾਈਮ ਤੇ ਨਾ ਚੜਿਆ ਫਿਰ?
ਕੋਈ ਨਹੀਂ, ਵੇਟ ਕਰ ਦੇਵਾਂਗੇ।
ਅੱਛਾ, ਹੈ ਸਬਰ। ਮਤਲਬ ਜੇ ਕਹਾਂ ਮੈਂ ਚੰਦ ਦੀ ਵੇਟ ਕਰੋਗੇ ਜਾਂ ਸਵੀਗੀ ਵਾਲੇ ਦੀ?
ਚੰਦ ਦੀ।
ਚੰਦ ਦੀ। ਯਾਰ, ਪਿਆਰ ਹੈ ਫਿਰ।
ਹਾਂ ਫਿਰ।
ਤੇ ਤੁਹਾਡੀ ਮਹਿੰਦੀ ਜਿਹੜੀ ਸਾਡੇ ਇੱਕ ਵਾਰੀ ਕੈਮਰੇ 'ਚ ਦਿਖਾ ਦਿਓ, ਬਹੁਤ ਸੋਹਣੀ ਮਹਿੰਦੀ ਲੱਗ ਰਹੀ ਹੈ ਤੁਹਾਡੀ।
ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਉਮੀਦ ਕਰਦੇ ਆ ਜਿਹੜਾ ਤੁਹਾਡਾ ਵਰਤ ਹੈ ਸੋਹਣਾ ਜਾਵੇ ਤੇ ਤੁਹਾਡਾ ਜਿਹੜਾ ਰਿਸ਼ਤਾ ਹੈ ਜਿਹੜਾ ਉਹ ਬਹੁਤ ਸੋਹਣਾ ਹੋਵੇ। Thank you.
Thank you so much, thank you.
ਕਰਵਾ ਚੌਥ ਤੇ ਸ਼ਾਪਿੰਗਾਂ ਤਾਂ ਸਾਰੀ ਕਰਨ ਆਉਂਦੇ ਨੇ, ਜਿਨ੍ਹਾਂ ਤੋਂ ਸ਼ਾਪਿੰਗ ਕਰਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆਪਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੰਨੀ ਕੁ ਐਕਸਾਈਟਮੈਂਟ ਲੱਗ ਰਹੀ ਹੈ ਤੁਹਾਨੂੰ ਕਿ ਕਰਵਾ ਚੌਥ ਨੂੰ ਲੈ ਕੇ ਲੋਕਾਂ ਦੇ ਵਿੱਚ?
ਬਹੁਤ ਜ਼ਿਆਦਾ ਹੈ, ਮਤਲਬ ਸਾਰੇ ਜਣੇ ਮੰਗ ਰਹੇ ਕਿ ਸਾਨੂੰ ਡਿਫਰੈਂਟ ਡਿਫਰੈਂਟ ਵੈਰਾਈਟੀਜ਼ ਚਾਹੀਦੀਆਂ, ਲਾਈਕ ਟਿੱਕਾ ਸੈਟਸ ਹੋ ਗਏ। ਹੁਣ ਤਾਂ ਟ੍ਰੈਂਡਿੰਗ ਕਸ਼ਮੀਰੀ ਏਅਰਿੰਗਸ ਚੱਲ ਰਹੇ ਆ ਬਹੁਤ ਜ਼ਿਆਦਾ। ਅਸੀਂ ਵੀ ਚਾਹੁੰਦੇ ਕਿ ਸਾਰੇ ਲੇਡੀਜ਼ ਸੋਹਣੇ ਸੋਹਣੀਆਂ ਲੱਗਣ।
ਮਤਲਬ ਐਂ ਦੱਸੋ ਕਿ ਇੱਥੇ ਕਪਲਸ ਜ਼ਿਆਦਾ ਆ ਰਹੇ ਨੇ ਜਾਂ?
ਨਹੀਂ, ਕਪਲਸ ਜ਼ਿਆਦਾ, ਈਵਨ ਕਿ ਲੇਡੀਜ਼ ਪੁੱਛ ਰਹੀਆਂ ਕਿ ਹਾਂ ਕਿਹੜਾ ਵਧੀਆ ਲੱਗ ਰਿਹਾ ਹੈ, ਔਰ ਜੈਂਟਸ ਬਤਾ ਰਹੇ ਨੇ ਕਿ ਹਾਂ ਇਹ ਸੋਹਣਾ ਲੱਗ ਰਿਹਾ, ਤੁਸੀਂ ਇਹ ਲਓ, ਔਰ ਲੇਡੀਜ਼ ਉਹੀ ਚੀਜ਼ ਲੈ ਰਹੀ ਨੇ।
ਮਤਲਬ ਨਾਰਮਲ ਡੇਜ਼ 'ਚ ਇਦਾਂ ਨਹੀਂ ਹੁੰਦਾ, ਪਰ ਅੱਜ ਨਾ ਤੁਹਾਨੂੰ ਮਤਲਬ ਦੇਖ ਕੇ ਕੁਝ।
ਅੱਜ ਕੁਝ ਯੂਨੀਕਨੈਸ ਹੈਗੀ ਹੈ, ਅੱਜ ਕੁਝ ਯੂਨੀਕਨੈਸ ਹੈਗੀ ਹੈ, ਸਾਰੇ ਡਿਫਰੈਂਟ ਡਿਫਰੈਂਟ ਟਾਈਪਸ ਦੀ।
ਹਾਂਜੀ। ਤੇ ਕਿੰਨੀ ਕੁ ਸੇਲ ਹੋ ਗਈ ਤੁਹਾਡੀ?
ਹਾਂ। ਨਹੀਂ, ਬਹੁਤ ਜ਼ਿਆਦਾ ਹੋਈ ਪਈ ਹੈ, ਬਹੁਤ ਜ਼ਿਆਦਾ। ਮਤਲਬ ਸਾਨੂੰ 2 ਦਿਨ ਹੋ ਗਏ ਸਟੋਰ ਲਗਾਉਂਦੇ ਨੂੰ ਔਰ ਸਭ ਨੇ ਡਿਫਰੈਂਟ ਡਿਫਰੈਂਟ ਚੀਜ਼ਾਂ ਲਿੱਤੀਆਂ ਨੇ ਔਰ ਸਾਨੂੰ ਵੀ ਬੈਨੀਫਿਟਸ ਹੈਗਾ ਕਿ ਹਾਂ, ਔਰ ਸਾਨੂੰ ਵਧੀਆ ਲੱਗ ਰਿਹਾ ਕਿ ਹਾਂ ਸਾਰੇ ਸੋਹਣੇ ਸੋਹਣੇ ਲੱਗਣਗੇ।
ਨਹੀਂ, ਮਤਲਬ ਕੋਈ ਤੁਹਾਡੀ ਸ਼ਾਪ ਤੇ ਕੋਈ ਕਿਊਟ ਜਿਹਾ ਕਪਲ ਆਇਆ ਹੋਵੇ ਜਿਨ੍ਹਾਂ ਨੇ ਕਿਹਾ?
ਹਾਂ, ਇੱਕ ਹੁਣੀ ਗ੍ਰੈਂਡ ਪੇਰੈਂਟਸ ਟਾਈਪ ਆਏ ਸੀਗੇ ਤੇ ਉਹਨਾਂ ਨੇ ਕਿਹਾ ਕਿ ਮੇਰੀ ਵਾਈਫ ਲਈ ਬਹੁਤ ਚੰਗਾ ਜਿਹਾ ਗਿਫਟ ਦਿਓ, ਤੇ ਅਸੀਂ ਫਿਰ ਉਹਨਾਂ ਨੂੰ ਬ੍ਰੈਸਲੇਟ ਦੱਸਿਆ ਕਿ ਜਿਹਦਾ ਰੰਗ ਨਹੀਂ ਉਤਰਦਾ, ਤੇ ਉਹਨਾਂ ਨੇ ਉਹੀ ਲਿੱਤਾ।
ਜੀ।
ਕਹਿੰਦੇ ਫਿਰ ਉਹਨਾਂ ਨੇ ਉਹ ਵੇਅਰ ਕਰਵਾਇਆ ਉਹਨਾਂ ਨੂੰ, ਫਿਰ ਮੇਰੇ ਤੋਂ ਸਿੱਖਿਆ ਕਿ ਉਹਨੂੰ ਖੋਲਦੇ ਕਿਵੇਂ ਆ, ਬੰਨ੍ਹਦੇ ਕਿਵੇਂ ਆ। ਫਿਰ ਅਸੀਂ ਸਿਖਾਇਆ ਵੀ ਹੈ, ਫਿਰ ਉਹਨਾਂ ਨੇ ਉਹੀ ਦਿਲਾਇਆ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਪਸੰਦ ਸੀ।
ਮਤਲਬ ਯੂਥ ਜ਼ਿਆਦਾ ਆ ਰਿਹਾ ਜਾਂ ਮਤਲਬ ਸੀਨੀਅਰ ਸਿਟੀਜ਼ਨ ਦੀ?
ਸੀਨੀਅਰ ਸਿਟੀਜ਼ਨ ਔਰ ਯੂਥ ਦੋਨੋਂ ਹੀ ਹੈ ਅੱਜ ਦੇ ਟਾਈਮ 'ਤੇ, ਮਤਲਬ ਇਕੁਅਲ ਚੱਲ ਰਿਹਾ।
ਓਕੇ।
ਇਹ ਨਹੀਂ ਹੈਗਾ ਕਿ ਹਾਂ ਕੋਈ ਕੰਪਰੋਮਾਈਜ਼, ਕੁਛ ਨਹੀਂ, ਮਤਲਬ ਪੂਰਾ ਫੁੱਲ ਔਨ ਸਪੋਰਟ ਹੈ ਹਸਬੈਂਡ ਵਾਈਫ the, full on. ਵਧੀਆ ਹੈ, ਵਧੀਆ ਹੈ, ਐਵੇਂ ਹੋਣਾ ਚਾਹੀਦਾ ਹੈ।
ਨਹੀਂ ਨਹੀਂ, ਵਧੀਆ ਲੱਗਦਾ ਨਾ ਦੇਖ ਕੇ ਨਾ ਸੋਹਣੀ ਮਤਲਬ ਜਦੋਂ ਨਾ ਕੋਈ ਆਂਦਾ ਹੈ ਨਾ ਕਿ ਘਰ ਵਾਲੀ ਆ, ਕਈ ਵਾਰ ਤੇ ਐਵੇਂ ਹੁੰਦਾ ਨਾ ਕਿ ਨਹੀਂ ਯਾਰ ਮੈਂ ਉਹ ਲੈਣਾ, ਆਪਸ 'ਚ ਹੀ ਲੜ ਪੈਂਦੇ ਨੇ, ਨਹੀਂ ਤੂੰ ਉਹ ਲੈਣਾ।
हाँ, वो फिर वो सुनते भी है कि हाँ जब जेंट्स बताते हैं कि आप ये लो तो फिर वो लेती हैं। जब वो मतलब हस्बैंड अगर सपोर्ट करेगा तो वाइफ मानेगी वो चीज़, क्यों नहीं मानेगी? वो तो बस अलग बात है, जेंट्स बोलते हैं कि लेडीज़ कलेशी है, वो कलेशी नहीं होती, वो समझाती होती है।
ਕੋਈ ਐਵੇਂ ਦੇ ਆਏ ਹੋਣ ਕਿ ਮਤਲਬ ਉਹਨਾਂ ਨਾਲ ਵਾਈਫ ਨਾ ਹੋਵੇ ਤੇ ਉਹ ਸਪੈਸ਼ਲ ਆਪਣੀ ਘਰ ਵਾਲੀ ਲਈ ਸਰਪ੍ਰਾਈਜ਼ ਲਈ?
कल आए थे मेरे ख्याल से वो कश्मीरी वाली साइड से, उधर से। फिर उन्होंने अपनी वाइफ के लिए पूछा था कि नेक पीस पूछा था मेरे से, फिर वो लेके भी गए थे ईवल आई वाला, कह रहे नज़र ना लगे मेरी वाइफ को। मैंने कहा लेके जाओ। <laughs>
ਯਾਰ ਕਿੰਨਾ ਵਧੀਆ ਲੱਗਦਾ ਨਾ ਜਦੋਂ ਐਵੇਂ ਦੀਆਂ ਹਨਾ ਮਤਲਬ।
हाँ, मेरे को तो बहुत अच्छा लग रहा था, सही बताओ। मैंने फर्स्ट टाइम स्टॉल लगाई है यहाँ पे, मेरा फर्स्ट एक्सपीरियंस है और बहुत अच्छा रहा। मैं चाहती हूँ कि हाँ मैं नेक्स्ट ईयर भी लगाऊँ और लोग भी बहुत अच्छे हैं, कोई वो नहीं है, बहुत अच्छे लोग हैं इधर के। ਲੇਡੀਜ਼ ਹੀ ਆਉਂਦੇ ਨੇ, ਬਟ ਕਰਵੇ 'ਚ ਮਤਲਬ ਜੈਂਟਸ ਵੀ ਨਾਲ ਆ ਰਹੇ ਨੇ, ਉਹਨਾਂ ਨੂੰ ਪੂਰਾ ਪੂਰਾ ਦੱਸ ਰਹੇ, ਸਪੋਰਟ ਦੇ ਰਹੇ ਹੈ।
ਜੀ
ਵਧੀਆ ਗੱਲ ਹੈ ਕਿ ਦੇਣਾ ਚਾਹੀਦਾ ਹੈ, ਸਪੋਰਟ ਸਿਸਟਮ ਤਾਂ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ 'ਚ ਵਿੱਚ।
ਜੀ ਜੀ। ਨਹੀਂ ਨਹੀਂ, ਇਹ ਤਾਂ ਹੈ।
ਹਾਂਜੀ, thank you so much.
ਹਾਂ, thank you. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬੋਲੋ।
ਠੀਕ ਹੈ ਜੀ।
ਕਰਵਾ ਚੌਥ ਦੀਆਂ ਕੱਲੇ ਕੱਲੇ ਸ਼ਾਪਿੰਗਾਂ ਕਰਦੇ ਪਏ ਹੋ?
ਨਹੀਂ, ਇਕੱਲੇ ਤਾਂ ਨਹੀਂ, ਮਦਰ ਇਨ ਲਾਅ ਦੇ ਨਾਲ ਕਰ ਰਹੇ ਹਾਂ।
ਨਹੀਂ, ਹਸਬੈਂਡ ਨਹੀਂ ਆਏ?
ਆਏ ਸੀ, ਡ੍ਰੌਪ ਕਰਕੇ ਚਲੇ ਗਏ।
ਅੱਛਾ, ਡ੍ਰੌਪ ਕਰਕੇ ਚਲੇ ਗਏ। ਤੇ ਤੁਹਾਨੂੰ ਇਹ ਪਤਾ ਵੀ ਕਰਵਾ ਚੌਥ ਕਿਉਂ ਮਨਾਇਆ ਜਾਂਦਾ ਹੈ?
ਹਾਂ, ਫਾਸਟਿੰਗ ਹੁੰਦੀ ਹੈ ਪਤੀ ਦੀ ਲੰਬੀ ਉਮਰ ਲਈ।
ਓਕੇ, ਹਸਬੈਂਡ ਵੱਲੋਂ ਕੋਈ ਗਿਫਟ ਮਿਲਿਆ ਹੋਵੇ?
ਹਾਲੇ ਤਾਂ ਨਹੀਂ, ਦੇਖੋ ਜਦੋਂ ਮਿਲੇਗਾ।
ਕਿੰਨਵਾਂ ਕਰਵਾ ਚੌਥ ਚੱਲ ਰਿਹਾ ਤੁਹਾਡਾ?
ਇਹ ਨੌਵਾਂ।
ਨੌਵਾਂ। ਤੇ ਪਿਛਲੇ ਕਰਵਾ ਚੌਥ ਤੇ ਕੁਝ ਸਰਪ੍ਰਾਈਜ਼ ਨਹੀਂ ਮਿਲਿਆ?
ਨਹੀਂ ਜੀ, ਸਰਪ੍ਰਾਈਜ਼ ਰਿਐਲਿਟੀ ਦੇ ਵਿੱਚ ਸਰਪ੍ਰਾਈਜ਼ਸ ਘੱਟ ਹੀ ਮਿਲਦੇ ਹੁੰਦੇ ਆ। ਜਦੋਂ ਬੰਦਾ ਰਿਲੇਸ਼ਨਸ਼ਿਪ 'ਚ ਹੁੰਦਾ ਨਾ, ਉਦੋਂ ਮਿਲਦੇ ਹੁੰਦੇ ਆ ਸਰਪ੍ਰਾਈਜ਼ਸ ਤਾਂ।
ਓਕੇ, ਤੇ ਇੱਕ ਗੱਲ ਦੱਸੋ ਕਿ ਜਿਹੜਾ ਕਰਵਾ ਚੌਥ ਹੁੰਦਾ ਹੈ, ਪਤੀ ਦੀ ਲੰਮੀ ਉਮਰ ਲਈ ਹੁੰਦਾ ਹੈ, ਹਨਾ? ਕਦੇ ਤੁਸੀਂ ਚੋਰੀ ਛੁਪੇ ਜਦੋਂ ਕੁਆਰੇ ਸੀ ਰੱਖਿਆ?
ਚੋਰੀ ਛਿਪੇ ਰੱਖਣ ਦੀ ਲੋੜ ਹੀ ਨਹੀਂ ਪਈ, ਆਪਾਂ ਰੱਖਦੇ ਸੀ, ਸੱਚੀ 'ਚ ਰੱਖਦੇ, ਬਿਲਕੁਲ ਸ਼ਰੇਆਮ ਰੱਖਦੇ ਸੀਗੇ।
ਸ਼ਰੇਆਮ? ਮਤਲਬ ਗਰਲਫ੍ਰੈਂਡ ਬॉयਫ੍ਰੈਂਡ ਹੁੰਦਾ ਨਾ ਕਿ ਚੋਰੀ ਚੋਰੀ ਰੱਖਦੀਆਂ ਨੇ।
ਅਸੀਂ ਨਹੀਂ ਨਹੀਂ ਨਹੀਂ, ਆਪਾਂ ਰਿਲੇਸ਼ਨਸ਼ਿਪ 'ਚ ਸੀਗੇ ਤੇ ਆਪਾਂ ਸ਼ਰੇਆਮ ਰੱਖਦੇ ਸੀਗੇ, ਕੋਈ ਪ੍ਰੋਬਲਮ।
ਓਕੇ ਓਕੇ, ਲਵ ਮੈਰਿਜ ਹੈ ਫਿਰ ਤਾਂ ਤੁਹਾਡਾ ਕਰਵਾ ਚੌਥ ਵਧੀਆ।
ਲਵ ਮੈਰਿਜ ਹੈ ਜੀ।
ਮਤਲਬ ਇਹ ਦੱਸੋ ਕਿ ਸਿੰਪਲ ਕਰਵਾ ਚੌਥ ਪਸੰਦ ਹੈ ਜਾਂ ਵੀ ਸੈਲੀਬ੍ਰੇਸ਼ਨ ਕਰਨੀ ਪਸੰਦ ਹੈ?
ਹਾਂਜੀ, ਬਿਲਕੁਲ। ਨਹੀਂ, ਸੈਲੀਬ੍ਰੇਸ਼ਨਸ ਡੈਫੀਨੇਟਲੀ ਹੋਣੀਆਂ ਚਾਹੀਦੀਆਂ ਨੇ। ਇੱਕ ਦਿਨ ਹੁੰਦਾ ਬੰਦੇ ਕੋਲ, ਇੰਜੋਏ ਕਰੋ, ਹੈ ਨਾ?
ਹਾਂਜੀ।
ਫੈਸਟੀਵਲਸ ਹੁੰਦੇ ਹੀ ਇੰਜੋਏ ਕਰਨ ਲਈ ਆ, ਤਾਂ ਕਰਨਾ ਚਾਹੀਦਾ।
ਨਹੀਂ, ਵਧੀਆ ਲੱਗਦਾ ਨਾ ਜਦੋਂ ਜਦੋਂ ਮੈਂ ਮਤਲਬ ਕਿਸੇ ਚੀਜ਼ ਨੂੰ ਇੰਜੋਏ ਕਰਦੇ ਆ, ਫਿਰ ਆਪਾਂ ਨੂੰ ਇਹ ਨਹੀਂ ਪਤਾ ਚੱਲਦਾ ਕਿ ਆਪਾਂ ਭੁੱਖੇ ਆ, ਕਿਉਂਕਿ ਸਾਰਾ ਦਿਨ ਭੁੱਖੇ ਰਹਿਣਾ ਵੈਸੇ ਔਖੀ ਗੱਲ ਹੈ।
ਬਿਲਕੁਲ ਬਿਲਕੁਲ। ਨਹੀਂ, ਆਪਾਂ ਟੀਚਰਸ ਹਾਂ, ਸਾਨੂੰ ਕੁਝ ਨਹੀਂ ਫਰਕ ਪੈਂਦਾ। ਅਸੀਂ ਤਾਂ ਜਾ ਕੇ ਬੱਚੇ ਪੜ੍ਹਾਉਣੇ ਆ, ਆ ਜਾਣਾ, ਇੰਜੋਏ ਕਰ ਲੈਣਾ ਜਿੰਨਾ ਕੁ ਟਾਈਮ ਮਿਲੇਗਾ।
ਮੈਂ ਦੱਸੋ, ਵੈਸੇ ਤੁਸੀਂ ਤਾਂ ਟੀਚਰ ਹੋ, ਤੁਸੀਂ ਤਾਂ ਕਹਿ ਹੀ ਦਿੱਤਾ। ਮੈਂ ਵੈਸੇ ਗੱਲ ਪੁੱਛਣੀ ਸੀ ਕਿ ਪਾਣੀ ਦਾ ਗਲਾਸ ਪੀਣਾ ਮਤਲਬ ਉਹ ਕਰੋਗੇ ਜਾਂ ਫਿਰ ਜੇ ਪੰਜ ਰਿਸ਼ਤੇਦਾਰਾਂ ਦੀ ਕਾਲਸ ਆ ਰਹੀਆਂ ਨੇ, ਉਹਨਾਂ ਨੂੰ ਅਟੈਂਡ ਕਰੋਗੇ?
ਰਿਸ਼ਤੇਦਾਰਾਂ ਦੀ ਕਾਲਸ ਨੂੰ ਹੀ ਅਟੈਂਡ ਕਰਾਂਗੇ, ਪਾਣੀ ਤਾਂ ਪੀਣਾ ਹੀ ਨਹੀਂ ਨਾ ਐਨੀ how.
ਤਾਂ ਹੀ ਮੈਂ ਕਹਿ ਰਹੀ ਹਾਂ ਕਿ ਮਤਲਬ ਔਖਾ ਕਿਹੜਾ ਲੱਗੇਗਾ ਕੰਮ?
ਨਹੀਂ ਨਹੀਂ, ਵੈਸੇ ਕੁਝ ਨਹੀਂ ਔਖਾ ਲੱਗਦਾ ਹੈਗਾ। ਫਾਸਟਿੰਗ ਦੀ ਹੈਬਿਟ ਹੈ ਤਾਂ ਕੁਝ ਮੁਸ਼ਕਿਲ ਨਹੀਂ ਲੱਗਦਾ।
ਨਹੀਂ, ਉਹੀ ਗੱਲ ਹੈ, ਤੁਸੀਂ ਤੇ ਉਹ ਗੱਲ ਹੀ ਮੁਕਾ ਤੀ ਨਾ, ਤੁਸੀਂ ਤੇ ਟੀਚਰ ਹੋ, ਸਾਰਾ ਦਿਨ ਮਤਲਬ ਬੋਲ।
ਅਸੀਂ ਤਾਂ ਹਾਂ ਬੋਲਣਾ ਹੀ ਹੈ, ਸਾਡਾ ਤਾਂ ਧਿਆਨ ਹੀ ਬੱਚਿਆਂ 'ਚ ਰਹਿਣਾ।
ਹਾਂ, ਨਹੀਂ ਨਹੀਂ, ਇਹ ਤਾਂ ਹੈ। ਜੇ ਸਾਡੇ ਮਤਲਬ ਯੂਥ ਨੂੰ ਕੋਈ ਹਾਂਜੀ, ਵੈਸੇ ਸੱਸ ਕਿਵੇਂ ਦੇ ਨੇ ਤੁਹਾਡੇ?
ਮਦਰ ਇਨ ਲਾਅ ਨੂੰ ਸੋਚ ਕੇ ਨਾ ਕੋਈ ਜਵਾਬ ਦੇਈ।
ਬਹੁਤ ਅੱਛੇ, ਆਪਾਂ ਵੀ are like friends.
ਨਹੀਂ ਨਹੀਂ, ਚੰਗੀ ਗੱਲ ਹੈ, ਜਦੋਂ ਸੱਸਾਂ ਮਾਵਾਂ ਵਰਗੀਆਂ ਹੋਣ ਨਾ ਤਾਂ ਸਾਰੀ ਜ਼ਿੰਦਗੀ ਸੋਹਣੀ ਲੰਘਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ, ਡੈਫੀਨੇਟਲੀ।
ਤੇ ਸਾਡੇ ਯੂਥ ਨੂੰ ਕੁਝ ਕਹਿਣਾ ਚਾਹੋ?
ਯੂਥ ਨੂੰ ਇਹੀ ਮੈਸੇਜ ਹੈ ਕਿ ਆਪਣੀ ਮਦਰ ਇਨ ਲਾਅ ਨਾਲ ਬਣਾ ਕੇ ਰੱਖੋ। ਅੱਜ ਕੱਲ੍ਹ ਬਹੁਤ ਘੱਟ ਬਣਦੀ ਹੈ, ਕੁੜੀਆਂ ਵੀ ਸੈਪਰੇਟ ਰਹਿਣਾ ਚਾਹੁੰਦੀਆਂ ਤੇ ਮਦਰ ਇਨ ਲਾਜ਼ ਵੀ। ਤਾਂ ਜੇ ਸਾਡੇ ਵਾਂਗੂ ਹੋਈ ਹੈ ਤਾਂ ਇਕੱਠੇ ਹੀ ਰਹਿਣਾ ਚਾਹਾਂਗੇ ਆਪਾਂ, ਹੈ ਨਾ? ਤੇ ਬਣਾ ਕੇ ਰੱਖਣੀ ਚਾਹੀਦੀ ਹੈ। ਸੱਸ ਨੂੰਹ ਦੀ ਜੋੜੀ ਬਹੁਤ ਵਧੀਆ ਜੋੜੀ ਹੁੰਦੀ ਹੈ, ਬਹੁਤ ਸੋਹਣੀ ਜੋੜੀ ਹੁੰਦੀ ਹੈ, ਬਹੁਤ ਸੋਹਣਾ ਰਿਸ਼ਤਾ ਹੈ, ਤਾਂ ਉਹ ਮੇਨਟੇਨ ਕਰਨਾ ਚਾਹੀਦਾ ਹੈ।
ਵੈਸੇ ਪਿਆਰ ਪਲੱਸ ਨੋਕ ਜੋਕ ਕਿੰਨਾ ਮਜ਼ਾ ਆਉਂਦਾ ਨਾ।
ਬਹੁਤ ਮਜ਼ਾ ਆਉਂਦਾ ਹੈ।
ਨਹੀਂ, ਪਿਆਰ ਵੀ ਹੋਵੇ ਤੇ ਲੜਾਈ ਵੀ ਕਰਨੀ ਹੈ।
ਬਿਲਕੁਲ, ਜਿੱਥੇ ਦੋ ਭਾਂਡੇ ਰਹਿਣਗੇ ਉੱਥੇ ਖੜਕਣਗੇ ਤਾਂ ਸਹੀ, ਔਰ ਉਹ ਜ਼ਰੂਰੀ ਹੁੰਦਾ।
ਜੀ ਜੀ,
ਹਸਬੈਂਡ ਨਾਲ ਵੀ ਤਾਂ ਹੁੰਦੀ ਹੈ ਨਾ ਲੜਾਈ, ਇੰਨੀ ਕੁ ਤਾਂ ਜ਼ਰੂਰੀ ਹੁੰਦੀ ਹੈ, ਆਪਣੇ ਮਾਪੇ ਨਾਲ ਵੀ ਹੁੰਦੀ ਹੈ, ਤੇ ਇਹ ਤਾਂ ਬਹੁਤ ਜ਼ਰੂਰੀ ਹੈ।
ਨਹੀਂ ਨਹੀਂ, ਇਹ ਤਾਂ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕੁਝ ਵੀ ਨਹੀਂ ਕਹਿਣਾ ਚਾਹਾਂਗੀ, ਮੇਰੀ ਇਹ ਬਹੂ ਨਹੀਂ ਹੈ, ਮੇਰੀ ਬੇਟੀ ਹੈ। ਬਸ ਮੈਂ ਇਸ ਦੇ ਨਾਲ ਹੀ ਟਾਈਮ ਸਪੈਂਡ ਕਰਨਾ ਚਾਹੁੰਦੀ ਹਾਂ।
ਓਕੇ, ਉਹ ਗੱਲ ਹੋ ਗਈ, ਵੀ ਆਰ ਫਰੈਂਡਸ।
ਹਾਂ, we are friends, we are friends. ਮੈਂ ਆਪਣੇ ਹਸਬੈਂਡ ਨਾਲੋਂ ਜ਼ਿਆਦਾ ਟਾਈਮ ਇਹਨਾਂ ਨਾਲ ਸਪੈਂਡ ਕਰਦੀ ਹਾਂ ਤੇ ਜ਼ਿਆਦਾ ਹੱਸਦੀ ਵੀ ਇਹਨਾਂ ਨਾਲ ਹੈ। ਇਹ ਵੀ ਆਪਣੇ ਹਸਬੈਂਡ ਨਾਲੋਂ ਮੇਰੇ ਨਾਲ ਜ਼ਿਆਦਾ ਹੱਸਦੇ ਨੇ।
ਭਾਈ, ਤੁਸੀਂ ਤਾਂ ਹਸਬੈਂਡ ਨਾਲ ਧੱਕਾ ਕਰ ਰਹੇ ਹੋ ਫਿਰ।
ਧੱਕਾ ਹੋ ਰਿਹਾ ਦੋਨਾਂ ਦੇ ਹਸਬੈਂਡਸ ਦੇ ਨਾਲ।
ਇਸ 'ਚ ਕੋਈ ਸ਼ੱਕ ਨਹੀਂ ਹੈ, ਸੋਚਦੇ ਹੀ ਹੋਣਗੇ।
ਨਹੀਂ ਵੀ, ਨਹੀਂ ਨਹੀਂ, ਚੰਗੀ ਗੱਲ ਹੈ।
ਸੱਸ ਨੂੰਹ ਦੀ ਜੋੜੀ ਹੈ ਜਿਹੜੀ ਬਹੁਤ ਸੋਹਣੀ ਹੁੰਦੀ ਹੈ ਤੇ ਉਮੀਦ ਕਰਦੇ ਇਦਾਂ ਹੀ ਤੁਹਾਡਾ ਪਿਆਰ ਬਣਿਆ ਰਹੇ ਤੇ ਤੁਹਾਡਾ ਕਰਵਾ ਚੌਥ ਜਿਹੜਾ ਸੋਹਣਾ ਜਾਵੇ, ਤੁਹਾਡੇ ਹਸਬੈਂਡ ਦੀ ਤੁਸੀਂ ਕਹਿੰਦੇ ਕਿ ਲੰਮੀ ਉਮਰ ਦੇ ਲਈ ਵਰਤ ਰੱਖਣਾ ਤੇ ਉਹ ਸਦਾ ਸਲਾਮਤ ਰਹਿਣ।
Thank you. Thank you, thank you so much, thank you.
ਬੜੀ ਸੋਹਣੀ ਜੀ ਕਹਾਣੀ ਸੀ ਸੱਸ ਨੂੰਹ ਦੀ ਯਾਰ। ਵੈਸੇ ਅੱਜ ਕੱਲ੍ਹ ਘੱਟ ਹੀ ਮਿਲਦੀਆਂ ਨੇ ਇਹੋ ਜਿਹੀਆਂ ਕਹਾਣੀਆਂ ਕਿ ਸੱਸ ਨੂੰਹ ਮਤਲਬ ਇੱਕ ਫਰੈਂਡਸ ਵਾਂਗੂ ਰਹਿਣ, ਕਿਉਂਕਿ ਅੱਜ ਕੱਲ੍ਹ ਦੇ ਰਿਸ਼ਤੇ ਨੇ ਜਿਹੜੇ ਬਹੁਤ ਹਲਕੇ ਹੋ ਗਏ ਨੇ ਤੇ ਬਹੁਤ ਵਧੀਆ ਲੱਗਦਾ ਐਵੇਂ ਜੇ ਜਦੋਂ ਕਪਲਸ ਮਿਲਦੇ ਨੇ। ਤੇ ਆਓ ਆਪਾਂ ਬਹੁਤ ਹਜੇ ਆਪਣੇ ਮੇਲਾ ਘੁੰਮਣ ਵਾਲਾ ਪਿਆ, ਰੌਣਕਾਂ ਲੱਗੀਆਂ ਪਈਆਂ ਨੇ। ਮੈਂ ਕਹਿੰਦੀ ਹਾਂ ਜਿੱਧਰ ਵੀ ਜਾਂਦੇ ਹਾਂ ਨਾ, ਚਾਰੇ ਪਾਸੇ ਰੌਣਕਾਂ ਹੀ ਰੌਣਕਾਂ ਨੇ, ਮਤਲਬ ਮਜ਼ਾ ਆ ਗਿਆ ਯਾਰ। ਕਰਵਾ ਚੌਥ ਤੇ ਪਹਿਲੀ ਵਾਰ ਲੱਗ ਰਿਹਾ ਕਿ ਯਾਰ ਕਰਵਾ ਚੌਥ ਨਹੀਂ, ਇੱਕ ਨਾ ਦੀਵਾਲੀ ਲੱਗ ਰਹੀ ਹੈ ਇੱਥੇ। ਤਾਂ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਹੀ ਸੋਹਣਾ ਮਾਹੌਲ ਹੈ ਇੱਥੇ।